ਮਰਡਰ ਦਾ ਇਹਦਾ ਰੀਜ਼ਨ ਇਹਦੀ ਮਦਰ ਸੀਗੀ। ਮਦਰ ਦਾ ਰਿਲੇਸ਼ਨ ਸੀਗਾ ਆਪਣਾ ਸਤਿਗੁਰ ਸਿੰਘ ਆ ਮੁੰਡਾ, ਉਹਦੇ ਨਾਲ ਰਿਲੇਸ਼ਨ ਸੀਗਾ। ਤੀਹ ਸਾਲ ਦੀ ਉਮਰ ਆ ਮੁੰਡੇ ਦੀ। ਤੇ ਜਿਹੜੀ ਇਹਦੀ ਲੜਕੀ ਸੀਗੀ, ਉਹਨੂੰ ਇਹਨਾਂ ਦਾ ਪਤਾ ਲੱਗ ਗਿਆ ਸੀਗਾ। ਉਹ ਇਤਰਾਜ਼ ਕਰਦੀ ਸੀਗੀ, ਇਹਨਾਂ ਨੂੰ ਮਿਲਣ ਤੋਂ ਰੋਕਦੀ ਸੀਗੀ। ਤੇ ਇਸ ਗੱਲ ਨੂੰ ਲੈ ਕੇ ਇਹਦੀ ਮਦਰ ਨੇ ਪਲੈਨਿੰਗ ਕੀਤੀ ਸੀ ਵੀ ਆਪਾਂ ਇਹਨੂੰ ਰਸਤੇ ਤੋਂ ਹਟਾ ਦਈਏ।
ਕੀ ਕਹਿੰਦੇ ਯਾਰ?
ਆ ਉਹਨਾਂ ਨੂੰ ਬਿਠਾ ਕੇ ਰੱਖੂਗਾ ਤਾਂ ਨਿਕਲ ਨਾ ਜਾਵੇ।
ਸਾਡਾ ਤਾਂ ਜ਼ੋਰ ਉਹਦਾ ਮੋਟਰ ਦਾ ਵੀ ਸਾਨੂੰ
ਹਾਂਜੀ। ਹਾਂ, ਇਹ ਤਾਂ ਲੈ ਲਈ। ਅੰਦਰ ਦਾ ਬਹੁਤ ਹੈ। ਹਾਂ ਜੀ, ਅੰਦਰ ਦਾ ਬਹੁਤ ਹੈ।
ਹਾਂਜੀ ਹਾਂਜੀ ਹਾਂਜੀ।
ਨਾ ਨਾ, ਉਹ ਤਾਂ ਕਰ ਦੋ ਬੰਦ, ਉਹ ਤਾਂ ਕੋਈ ਚੱਕਰ ਨਹੀਂ, ਉਹ ਤਾਂ ਕਰ ਦੋ।
ਹੂੰ।
ਇਹ ਮੋਟਰ ਚੱਲ ਰਹੀ ਆ।
ਹਾਂ, ਉਹ ਤੋਂ ਸਰਕਾਰੀ ਮੋਟਰ ਦਾ ਪਾਣੀ ਆਉਂਦਾ ਨਾ ਜੀ, ਉਹ ਹੈ।
ਇਹ ਜਿਹੜੀ ਲੜਕੀ ਸੀਗੀ ਨਾ, ਇਹਦੀ ਮਰਡਰ ਦਾ ਇਹਦਾ ਰੀਜ਼ਨ ਇਹਦੀ ਮਦਰ ਸੀਗੀ। ਮਦਰ ਦਾ ਰਿਲੇਸ਼ਨ ਸੀਗਾ ਆਪਣਾ ਸਤਿਗੁਰ ਸਿੰਘ ਆ ਮੁੰਡਾ, ਉਹਦੇ ਨਾਲ ਰਿਲੇਸ਼ਨ ਸੀਗਾ। ਤੀਹ ਸਾਲ ਦੀ ਉਮਰ ਆ ਮੁੰਡੇ ਦੀ। ਅਤੇ ਜਿਹੜੀ ਇਹਦੀ ਲੜਕੀ ਸੀਗੀ, ਉਹਨੂੰ ਇਹਨਾਂ ਦਾ ਪਤਾ ਲੱਗ ਗਿਆ ਸੀਗਾ। ਉਹ ਇਤਰਾਜ਼ ਕਰਦੀ ਸੀਗੀ, ਇਹਨਾਂ ਨੂੰ ਮਿਲਣ ਤੋਂ ਰੋਕਦੀ ਸੀਗੀ। ਅਤੇ ਇਸ ਗੱਲ ਨੂੰ ਲੈ ਕੇ ਇਹਦੀ ਮਦਰ ਨੇ ਪਲੈਨਿੰਗ ਕੀਤੀ ਸੀ ਵੀ ਆਪਾਂ ਇਹਨੂੰ ਰਸਤੇ ਤੋਂ ਹਟਾ ਦਈਏ ਅਤੇ ਆਪਾਂ ਜਿਹੜਾ ਘਰ ਆ ਮੁੜ ਕੇ ਆਪਣਾ ਹੋ ਜਾਊਗਾ, ਆਪਾਂ ਇੱਥੋਂ ਵੇਚ ਕੇ ਕਿਤੇ ਹੋਰ ਚਲੇ ਜਾਵਾਂਗੇ। ਇਹ ਮਰਡਰ ਦੀ ਪਲੈਨਿੰਗ ਇਹਨਾਂ ਦੀ ਇੱਕ ਹਫ਼ਤੇ ਤੋਂ ਚੱਲ ਰਹੀ ਸੀਗੀ। ਇਹ ਮਰਡਰ ਜਿਹੜਾ ਸੀਗਾ, ਸਤਿਗੁਰ ਤੇ ਉਹਦਾ ਦੋਸਤ ਆ ਜਿਹੜਾ ਗੁਰਸ਼ਰਨ ਉਰਫ ਬਿੱਲਾ, ਇਹਨਾਂ ਨੇ ਤਿੰਨਾਂ ਨੇ ਰਲ ਕੇ ਬਣਾਇਆ ਸੀਗਾ। ਜਿਹੜਾ ਬਿੱਲਾ ਸੀਗਾ, ਉਹ ਇਹਨੂੰ ਇਹਦੇ ਘਰੇ ਛੱਡ ਕੇ ਗਿਆ ਸੀਗਾ ਅਤੇ ਉਦੋਂ ਮਰਡਰ ਕਰਨ ਤੋਂ ਬਾਅਦ ਲੈ ਕੇ ਗਿਆ ਸੀਗਾ। ਅਤੇ ਗੁਰ ਜਿਹੜਾ ਸਤਿਗੁਰ ਆ, ਉਹਨੇ ਮਰਡਰ ਕੀਤਾ ਸੀਗਾ। ਇਹਦੀ ਮਦਰ ਮਰਡਰ ਹੋਣ ਤੋਂ ਪਹਿਲਾਂ ਘਰੋਂ ਚਲੀ ਗਈ ਸੀਗੀ ਅਤੇ ਉਦੋਂ ਬਾਅਦ ਨੈਕਸਟ ਡੇ ਇਹ ਘਰੇ ਆਈ।
ਕਿੱਥੇ ਚਲੇ ਗਏ ਸੀਗੇ?
ਇਹ ਆਪਣੀ ਇਹਦੀ ਅ, ਬੇਟੀ ਰਹਿੰਦੀ ਆ ਲਾਹੌਰ ਆ, ਉਹਦੇ ਕੋਲ ਚੱਲ ਗਈ ਸੀ।
ਤੇ ਅਹ, ਇਹਨਾਂ ਦਾ ਕੀ ਰੋਲ ਕੀ ਰਿਹਾ, ਕਿਵੇਂ ਕਤਲ ਕੀਤਾ?
ਇਹ ਜਿਹੜਾ ਮੁੰਡਾ ਜੀ, ਇਹਨੇ ਇਹ ਪ- ਪਹਿਲਾਂ ਇਹਦੀ ਮਦਰ ਘਰੇ ਸੀਗੀ ਅਤੇ ਮੁੜ ਕੇ ਇਹ ਮੁੰਡਾ ਘਰੇ ਚਲਿਆ ਗਿਆ। ਇਹ ਛੇ ਕੁ ਵਜੇ ਦੀ ਤਕਰੀਬਨ ਗੱਲ ਆ, ਛੇ ਕੁ ਵਜੇ ਮੁੰਡਾ ਘਰੇ ਗਿਆ ਅਤੇ ਇਹਦੀ ਮਦਰ ਉਹਨੂੰ ਅੰਦਰ ਛੱਡ ਕੇ ਲੋਕ ਲਾ ਕੇ ਘਰੋਂ ਚਲੀ ਗਈ। ਉਹ ਜਿਹੜਾ ਜਿੰਦਾ ਸੀਗਾ, ਉਹਦੀਆਂ ਚਾਬੀਆਂ ਇੱਕ ਇਹਦੀ ਬੇਟੀ ਕੋਲ ਹੁੰਦੀ ਸੀ, ਇੱਕ ਇਹਦੀ ਮਦਰ ਕੋਲ ਹੁੰਦੀ ਸੀਗੀ।
ਮਾਂ ਦੀ
ਅਤੇ ਜਦੋਂ ਇਹਦੀ ਲੜਕੀ ਘਰੇ ਆਈ ਆ ਤਾਂ ਪਹਿਲਾਂ ਫਸਟ ਉਹਨੇ ਉਹਦੇ ਜਿਹੜਾ ਆਪਣਾ ਸੋਟਾ ਹੁੰਦਾ, ਉਹਦੇ ਨਾਲ ਉਹਦੇ ਸਿਰ 'ਚ ਵਾਰ ਕੀਤਾ। ਦੋ ਤਿੰਨ ਸਿਰ 'ਚ ਵਾਰ ਕਰਨ ਤੋਂ ਬਾਅਦ ਉਹ ਥੱਲੇ ਡਿੱਗੀ। ਫਿਰ ਉਹਨੂੰ ਥੱਲੇ ਦੂਜੇ ਕਮਰੇ 'ਚ ਲੈ ਗਿਆ। ਉਹ ਤੋਂ ਬਾਅਦ ਜਾ ਕੇ ਕਮਰੇ ਦੇ ਵਿੱਚ ਖਪਰਾ ਹੁੰਦਾ ਜਿਹੜਾ ਆਪਣਾ ਇੰਨੇ ਸਾਈਜ਼ ਦਾ, ਉਹਦੇ ਨਾਲ ਇਹਦੇ ਸਾਰੇ ਮੂੰਹ ਦੇ ਉੱਪਰ ਉਹਨੇ ਵਾਰ ਕੀਤਾ, ਉਹਦੇ ਨਾਲ ਇਹਨੂੰ ਮਾਰਿਆ।
ਹਮ, ਹਮ। ਕਿੱਥੇ ਕਿੱਥੇ ਸੱਟਾਂ ਨੇ?
ਇਹਦੇ ਫੇਸ ਦੇ ਉੱਪਰ, ਇਹ ਫੇਸ ਤੋਂ ਲੈ ਕੇ ਤੇ ਗਰਦਨ ਦੇ ਉੱਤੇ ਸੱਟਾਂ ਨੇ ਅਤੇ ਪਿੱਛੇ ਸਿਰ ਸਿਰ ਦੇ ਉੱਤੇ ਆ ਜਿੱਥੇ ਇਹਨੇ ਬਿੰਡਾ ਮਾਰਿਆ।
ਲੜਕੀ ਦਾ ਨਾਮ ਕੀ ਹੈ ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹ ਪਹਿਲੇ
ਲੜਕੀ ਦਾ ਨਾਮ ਅਨਾ ਅਨੂ ਸੀਗਾ ਅਤੇ ਉਹਦੀ ਉਮਰ ਛੱਬੀ ਸਤਾਈ ਸਾਲ।
ਮਾਰਿਆ ਕਿ ਮਤਲਬ ਇਹ ਪਹਿਲੇ ਅੰਦਰ ਸੀ?
ਇਹ ਪਹਿਲਾਂ ਹੀ ਅੰਦਰ ਸੀਗਾ। ਇਹ ਲੁੱਕ ਕੇ ਬੈਠਾ ਸੀਗਾ ਕੰਧ ਦੀ ਸਾਈਡ 'ਤੇ, ਅਤੇ ਜਦੋਂ ਲੜਕੀ ਆਈ ਆ ਤਾਂ ਇਹਨੇ ਪਹਿਲਾਂ ਉਹਦੀ ਅੱਖਾਂ 'ਚ ਮਿਰਚਾਂ ਪਾਉਣ ਦੀ ਕੋਸ਼ਿਸ਼ ਕੀਤੀ ਅਤੇ ਉਦੋਂ ਬਾਅਦ ਜਿਹੜਾ ਸੋਟਾ ਹੁੰਦਾ ਆਪਣਾ, ਉਹਦੇ ਨਾਲ ਇਹਨੇ ਉਹਦੇ ਸਿਰ 'ਚ ਵਾਰ ਕੀਤੇ ਅਤੇ ਫਿਰ ਉਦੋਂ ਬਾਅਦ ਜਿਹੜਾ ਖਪਰਾ ਹੁੰਦਾ ਲੋਹੇ ਦਾ, ਉਹਦੇ ਨਾਲ ਇਹਦੇ ਮੂੰਹ 'ਤੇ ਸਾਰੇ ਵਾਰ ਕੀਤਾ ਅਤੇ ਗਰਦਨ 'ਤੇ ਸੱਟਾਂ ਮਾਰੀਆਂ।
ਅੱਖਾਂ 'ਚ ਮਿਰਚਾਂ ਪਾਤੀ ਜੀ ਮੈਂ।
ਤਾਂ ਹੀ ਜਿਹੜੀ ਹੋਈ ਹੈ।
ਹਾਂਜੀ ਹਾਂ, ਅੱਖਾਂ ਦੇ ਵਿੱਚ ਇਹਨੇ ਪਾਈਆਂ ਸੀਗੀਆਂ।
ਪੁਲਿਸ ਨੂੰ ਕਿੰਨੀ ਕੁ ਕੜੀ ਮੁਸ਼ੱਕਤ ਕਰਨੀ ਪਈ ਇਹ ਕਰਕੇ?
ਪੁਲਿਸ ਨੂੰ ਦੇਖੋ ਜੀ, ਹਰੇਕ ਜਿਹੜਾ ਵੀ ਕ੍ਰਾਈਮ ਹੁੰਦਾ ਪੁਲਿਸ ਦਾ ਬੜਾ ਐਫਰਟ ਲੱਗਦਾ ਉਹਨੂੰ ਟਰੇਸ ਕਰਨ ਦੇ ਲਈ। ਸਾਰੀ ਇਹ ਲੇਟ ਨਾਈਟ ਦਾ ਇੰਸੀਡੈਂਟ ਸੀਗਾ, ਗੁਆਂਢੀਆਂ ਤੋਂ ਸਾਨੂੰ ਪਤਾ ਲੱਗਿਆ ਵੀ ਦਸ ਕੁ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ। ਉਦੋਂ ਤੋਂ ਲੈ ਕੇ ਅਸੀਂ ਦਿਨ ਰਾਤ ਕਰਕੇ ਅਤੇ ਛੱਤੀ ਛੱਤੀ ਘੰਟੇ ਲਾ ਕੇ ਅਸੀਂ ਇਹਨਾਂ ਨੂੰ ਟਰੇਸ ਕੀਤਾ ਅਤੇ ਇਹਦਾ ਰਿਲੇਸ਼ਨ ਸੀਗਾ, ਸੀ ਡੀ ਆਰ ਵਗੈਰਾ ਪਾਈ ਆ, ਉਦੋਂ ਲੈ ਕੇ ਅਸੀਂ ਲਿੰਕ ਐਵੀਡੈਂਸ ਕਲੈਕਟ ਕਰਕੇ ਉਦੋਂ ਬਾਅਦ ਫਿਰ ਇਹਨੂੰ ਬੜੀ ਮੁਸ਼ੱਕਤ ਦੇ ਨਾਲ ਟਰੇਸ ਕੀਤਾ।
ਲੜਕੀ ਦੀ ਮਾਂ ਦੀ ਉਮਰ ਕਿੰਨੀ ਆ, ਜਿਹੜੇ ਆਰੋਪੀ ਨੇ ਉਹਨਾਂ ਦੀ ਕਿੰਨੀ?
ਜਿਹੜੀ ਲੜਕੀ ਦੀ ਮਦਰ ਹੈ ਜੀ, ਉਹਦੀ ਉਮਰ ਤ- ਤਕਰੀਬਨ ਬਾਹਠ ਸਾਲ ਦੀ ਉਮਰ ਆ। ਜਿਹੜਾ ਲੜਕਾ ਉਹਦੀ ਤਕਰੀਬਨ ਤੀਹ ਸਾਲ ਦੀ ਉਮਰ ਆ ਅਤੇ ਲੜਕੀ ਆ ਜਿਹੜੀ ਉਹ ਛੱਬੀ ਸਾਲ ਦੀ।
ਰਿਲੇਸ਼ਨ ਕਿੰਨੇ ਕੁ ਟਾਈਮ ਤੋਂ ਸੀਗਾ ਜੀ ਇਹਦਾ?
ਇਹ ਰਿਲੇਸ਼ਨ ਇਹਦਾ ਜੀ ਇੱਕ ਸਾਲ ਤੋਂ ਸੀਗਾ। ਇਹ ਈ ਰਿਕਸ਼ਾ ਚਲਾਉਂਦਾ ਲੜਕਾ ਅਤੇ ਉੱਥੋਂ ਇਹਦੇ ਕੰਟੈਕਟ 'ਚ ਆਇਆ। ਇਹਨੂੰ ਪਹਿਲਾਂ ਲੈ ਜਾਂਦਾ ਹੁੰਦਾ ਸੀਗਾ ਅਤੇ ਛੱਡ ਆਉਂਦਾ ਹੁੰਦਾ ਸੀਗਾ। ਇਹਦੀ ਲੜਕੀ, ਇਹਦੀ ਮਦਰ ਆ ਜਿਹੜੀ, ਉਹ ਇੱਥੇ ਦੁਕਾਨ 'ਤੇ ਕੰਮ ਕਰਦੀ ਸੀਗੀ ਅਤੇ ਉੱਥੋਂ ਇਹਨਾਂ ਦਾ ਫਿਰ ਰਿਲੇਸ਼ਨ ਬਿਲਡਅਪ ਹੋਇਆ ਸੀ।
ਕਿੰਨੇ ਕੁ ਟਾਈਮ ਦਾ ਰਿਲੇਸ਼ਨ?
ਇਹਨਾਂ ਦਾ ਰਿਲੇਸ਼ਨ ਤਕਰੀਬਨ ਅੱਠ ਮਹੀਨੇ ਦਾ ਰਿਲੇਸ਼ਨ।
ਹੁਣ ਫਰਦਰ ਕੀ ਕਾਰਵਾਈ ਕੀਤੀ?
ਇਹਨਾਂ ਨੂੰ ਤਿੰਨਾਂ ਦੀ ਅਸੀਂ ਅਰੈਸਟ ਪਾ ਲਈ ਆ। ਇਹਨਾਂ ਨੂੰ ਅੱਜ ਅਸੀਂ ਜੇਲ੍ਹ ਭੇਜ ਦੇਣਾ। ਜਿਹੜਾ ਵੈਪਨ ਸੀਗਾ ਉਹਦੀ ਰਿਕਵਰੀ ਹੋ ਗਈ ਆ।